Sarab Dharam News channel ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। ਸੋ ਪੰਜਾਬੀ ਇੰਡਸਟਰੀ ਨੂੰ ਲੱਗਾ ਬਹੁਤ ਵੱਡਾ ਝਟਕਾ, ਨਹੀਂ ਰਹੇ ਮਸ਼ਹੂਰ ਕਮੇਡੀਅਨ ਜਸਵਿੰਦਰ ਭੱਲਾ। 65 ਸਾਲ ਦੀ ਉਮਰ ਵਿੱਚ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ। ਉਹ ਇੱਕ ਅਦਾਕਾਰ, ਕਲਾਕਾਰ, ਕਮੇਡੀਅਨ ਨਹੀਂ ਸਗੋਂ ਪ੍ਰੋਫੈਸਰ ਵੀ ਸਨ। ਬੇਹੱਦ ਮੰਦਭਾਗੀ ਖਬਰ। ਕਿਹਾ ਜਾ ਰਿਹਾ ਹੈ ਕਿ ਕਈ ਦਿਨਾਂ ਤੋਂ ਹਸਪਤਾਲ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ। ਪੰਜਾਬੀ ਇੰਡਸਟਰੀ ਨੂੰ ਪਿਆ ਬਹੁਤ ਵੱਡਾ ਘਾਟਾ, ਕਿਉਂਕਿ ਦੁਨੀਆ ਨੂੰ ਆਪਣੇ ਹਾਸੇ ਨਾਲ ਹਸਾਉਣ ਵਾਲਾ ਅੱਜ ਦੁਨੀਆ ਨੂੰ ਅਲਵਿਦਾ ਆਖ ਗਿਆ। 1988 ਵਿੱਚ ਬਤੌਰ ਕਮੇਡੀਅਨ ਸ਼ੁਰੂਆਤ ਹੋਈ ਸੀ ਜਸਵਿੰਦਰ ਭੱਲਾ ਜੀ ਦੀ। ਜਸਵਿੰਦਰ ਭੱਲਾ, ਬਾਲਮੁਕੰਦ ਸ਼ਰਮਾ ਤੇ ਨੀਰੂ ਨੇ 25 ਛਣਕਾਟੇ ਦਰਸ਼ਕਾਂ ਦੀ ਝੋਲੀ ਵਿੱਚ ਪਾਏ। ਸੋ ਛਣਕਾਟਾ ਟੀਵੀ ਸ਼ੋਅ ਬਹੁਤ ਮਸ਼ਹੂਰ ਹੋਇਆ ਸੀ ਤੇ ਅੱਜ ਵੀ ਛਣਕਾਟੇ ਦੀ ਗੂੰਜ ਦਰਸ਼ਕ ਮਹਿਸੂਸ ਕਰ ਰਹੇ ਨੇ। ਛਣਕਾਟੇ ਪਾਉਂਦਾ, ਸਭ ਨੂੰ ਹਸਾਉਂਦਾ ਅੱਜ ਦੁਨੀਆ ਨੂੰ ਅਲਵਿਦਾ ਆਖ ਗਿਆ। ਜਸਵਿੰਦਰ ਭੱਲਾ ਨੇ ਕਈ ਵੱਡੀਆਂ ਫਿਲਮਾਂ ਵਿੱਚ ਵੱਖ-ਵੱਖ ਕਿਰਦਾਰ ਨਿਭਾਏ। ਉਹਨਾਂ ਦੇ ਹਰ ਇੱਕ ਕਿਰਦਾਰ ਨੂੰ ਦਰਸ਼ਕਾਂ ਵੱਲੋਂ ਬੇਹੱਦ ਪਸੰਦ ਕੀਤਾ ਗਿਆ ਅਤੇ ਅੱਜ ਉਹਨਾਂ ਦੇ ਚਾਹਣ ਵਾਲਿਆਂ ਅਤੇ ਪੰਜਾਬੀ ਇੰਡਸਟਰੀ ਨੂੰ ਬਹੁਤ ਵੱਡਾ ਝਟਕਾ ਲੱਗਾ। ਪੰਜਾਬੀ ਦਿੱਗਜ ਸ਼ਖਸੀਅਤ ਜਸਵਿੰਦਰ ਭੱਲਾ ਜੀ ਦੇ ਅਚਾਨਕ ਵਿਛੋੜੇ ਦੀ ਖਬਰ ਬਹੁਤ ਦੁਖਦਾਈ ਹੈ। ਉਹਨਾਂ ਦੀ ਹਾਜ਼ਰ ਜਵਾਬੀ ਅਤੇ ਵਿਅੰਗ ਹਮੇਸ਼ਾ ਸਿਰਫ ਹਾਸੇ ਲਈ ਨਹੀਂ, ਬਲਕਿ ਸਮਾਜ ਨੂੰ ਦਰਪਣ ਵੀ ਵਿਖਾਉਂਦੇ ਰਹੇ। ਮਨੋਰੰਜਨ ਅਤੇ ਸਮਾਜਿਕ ਜਾਗਰੂਕਤਾ ਦੇ ਖੇਤਰ ਵਿੱਚ ਉਹਨਾਂ ਦੀ ਵਿਰਾਸਤ ਸਦਾ ਯਾਦ ਰਹੇਗੀ। ਜਸਵਿੰਦਰ ਭੱਲਾ ਜੀ ਨੇ ਸਾਫ਼ ਸੁਥਰੀ ਵਿਅੰਗ ਕਲਾ ਰਾਹੀਂ ਗੰਭੀਰ ਪਰਿਵਾਰਿਕ, ਸਮਾਜਿਕ, ਰਾਜਨੀਤਿਕ ਮਸਲਿਆਂ ਨੂੰ ਲੋਕਾਂ ਤੱਕ ਪਹੁੰਚਾਇਆ। ਭੱਲਾ ਜੀ ਦਾ ਯੋਗਦਾਨ ਆਉਣ ਵਾਲੀਆਂ ਪੀੜ੍ਹੀਆਂ ਤੱਕ ਕਾਇਮ ਰਹੇਗਾ। ਉਹਨਾਂ ਨੇ ਆਪਣੀ ਵਧੀਆ ਕਲਾਕਾਰੀ ਨਾਲ ਪੰਜਾਬੀਆਂ ਦੇ ਦਿਲਾਂ 'ਤੇ ਰਾਜ ਕੀਤਾ। ਉਹਨਾਂ ਦਾ ਅੰਤਿਮ ਸੰਸਕਾਰ ਕੱਲ੍ਹ ਮੋਹਾਲੀ ਵਿੱਚ ਹੋਵੇਗਾ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ।